ਵਾਰੀ ਕੰਬਾਈਨਾਂ ਚੈੱਕ ਕਰੋ ਮਿੱਤਰੋ, ਜਿਹੜੀਆਂ ਭਗੜਾਣੇ ਦੇ ਮੇਲੇ ਤੇ ਕੁਛ ਕੁ ਦਿਨਾਂ ਬਾਅਦ ਹੀ ਮੈਂ ਕਹਾਂ ਵੀ ਜਿਹੜੀਆਂ ਦਿੱਤੀਆਂ ਜਾਣੀਆਂ ਨਾ, ਉਹ ਚੈੱਕ ਕਰੋ। ਇੱਕ ਗੱਲ ਪੱਕੀ ਆ ਕਮੇਟੀ ਵਾਲਿਆਂ ਦੀ ਵੀ ਬਹੁਤ ਵਧੀਆ ਗੱਲ ਆ ਯਾਰ, ਵੀ ਬ੍ਰਾਂਡ ਨਿਊ ਚੀਜ਼ ਦੇ ਰਹੇ ਆ ਤੇ ਦਰਸ਼ਕ ਵੀ ਜੋ ਹੈ ਮਣਾ ਮੋਹੀ ਤੇ ਖਿਡਾਰੀ ਵੀ ਮਿੱਤਰੋ ਪਹੁੰਚਣਗੇ ਹੀ ਪਹੁੰਚਣਗੇ ਆ। ਜਿਹੜਾ ਕੰਬਾਈਨਾਂ ਦੇਖੂਗਾ ਨਾ, ਹਰ ਇੱਕ ਖਿਡਾਰੀ ਦਾ ਦਿਲ ਕਰਨਾ ਹੀ ਆ ਮਿੱਤਰੋ। ਇਹ ਮੇਲਾ ਹੈਗਾ 13 ਦਸੰਬਰ ਨੂੰ ਭਗੜਾਣਾ ਜੋ ਹੈ ਵੱਡਾ ਕੱਪ ਆ, 2.5 ਲੱਖ ਪਹਿਲਾ ਇਨਾਮ ਆ, 2 ਲੱਖ ਦੂਜਾ। ਬੈਸਟਾਂ ਨੂੰ ਜੋ ਹੈ ਕੰਬਾਈਨਾਂ ਰੱਖੀਆਂ ਗਈਆਂ ਮਿੱਤਰੋ, ਬੈਸਟਾਂ ਨੂੰ ਕੰਬਾਈਨਾਂ। Kabaddi 365 ਤੇ Live ਆ। ਇੱਥੇ ਓਪਨ ਹੋਣੀ ਆ ਐਤਕੀਂ, ਆਲ ਓਪਨ ਨਹੀਂ। ਇਹ ਵੱਡੀ ਚੀਜ਼ ਤੁਹਾਨੂੰ ਕਲੀਅਰ ਕਰ ਦਿੰਨਾ ਬਈ ਐਤਕੀਂ ਆਲ ਓਪਨ ਨਹੀਂ, ਓਪਨ ਦੀਆਂ 16 ਟੀਮਾਂ ਮਿੱਤਰੋ ਜੋ ਸੱਦੇ ਪੱਤਰ ਵਾਲੀਆਂ ਖੇਡਣਗੀਆਂ ਨਾ, ਉਹ ਕਮਾਲ ਦੀਆਂ ਹੋਣਗੀਆਂ। ਤੇ 13 ਦਸੰਬਰ ਨੂੰ ਹੀ, ਸੌਰੀ, 13 ਨੂੰ ਜੋ ਹੈ ਕੰਬਾਈਨਾਂ, 12 ਨੂੰ ਮੋਟਰਸਾਈਕਲ, 31, 21 ਜੋ ਹੈ ਬੈਸਟਾਂ ਨੂੰ ਜੋ ਹੈ ਮੋਟਰਸਾਈਕਲ। ਸੋ ਜੋ ਹੈ ਨਵੇਂ ਮੁੰਡਿਆਂ ਲਈ ਵੀ ਵਧੀਆ ਗੱਲ ਆ ਤੇ 365 ਤੇ ਆ Live, ਸਵਾਦ ਆਊਗਾ ਹੀ ਇਹ ਮੇਲੇ ਦਾ। ਕੰਬਾਈਨਾਂ ਦੇਖਾਂਗੇ ਵੀ ਕੌਣ ਜਿੱਤੂਗਾ ਮਿੱਤਰੋ, ਕੌਣ ਜੋ ਹੈ ਰਿਕਾਰਡ ਬਣਾਊਗਾ, ਕਿਹੜਾ ਲੈ ਕੇ ਜਾਊਗਾ ਇੱਥੋਂ ਜਿੱਤ ਕੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਮੇਲਾ ਟੌਪ ਦਾ ਤੁਹਾਨੂੰ ਦੱਸਣਾ ਸੀਗਾ, ਕੁਛ ਕੁ ਦਿਨ ਬਾਕੀ ਆ, 12 ਤੇ 13 ਦਸੰਬਰ ਨੂੰ ਪੜਾਕੇ ਮਿੱਤਰੋ ਇਸ ਮੇਲੇ ਤੇ ਪੈਣੇ ਆ। ਤੁਸੀਂ ਵੀ ਦੱਸੋ ਵੀ ਕਿਹੜਾ ਜਿੱਤੂਗਾ, ਕਿਹੜੀ ਟੀਮ ਲੈ ਕੇ ਜਾਊ, ਤੁਸੀਂ ਵੀ ਦੱਸ ਸਕਦੇ ਹੋ। ਨਵੀਂ ਵੀਡੀਓ ਵਿੱਚ ਮਿਲਦੇ ਆ ਆਪਾਂ ਨਵੀਂ Kabaddi ਦੀ ਅਪਡੇਟ ਲੈ ਕੇ। ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੇਲੇ ਸ਼ੁਰੂ ਹੋਣ ਵਾਲੇ ਆ ਤੇ ਕਮਾਲਾਂ ਹੋਣਗੀਆਂ ਹੀ ਫਿਰ। ਧੰਨਵਾਦ।